ਨੋ ਹਰ ਹਰਜਿੰਦਰ ਸਿੰਘ ਆ ਜੀ ਮੈਂ ਬੇਟੇ ਦਾ ਫਫੜ ਲਾਦਾ ਤੇ ਮੈਂ ਤਕਰੀਬਨ ਕਾਫੀ ਪੱਜ ਥੋੜਾ ਐਜੂਕੇਟਰ ਕਰਕੇ ਮੰਤਰੀਆਂ ਤੱਕ ਐਮਐਲਏ ਤੱਕ ਸਾਰਿਆਂ ਨੂੰ ਚਿੱਠੀਆਂ ਕੜਾਈਆਂ ਫਿਰ ਅਬਰਾਈ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ ਇਹਨਾਂ ਨੂੰ ਮੈਂ ਜਾ ਕੇ ਦਫ਼ਤਰ ਚ ਮਿਲਿਆ ਯਾਨੀ ਅੱਜ ਜੋ ਵੀ ਹੋਇਆ ਅਬਰਾਈ ਸਾਹਿਬ ਦੀ ਵਜ੍ਹਾ ਨਾਲ ਮੋਹਲਾ ਕੀ ਹੋਇਆ ਕੀ ਹੋਇਆ ਕਿਸੇ ਬਾਹਰ ਬਾਹਰ ਸਰ ਹੁਣ ਸਾਨੂੰ ਕੋਈ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ ਭੇਜਿਆ ਸੀ ਕੰਪਨੀ ਭੇਜਿਆ ਵੀ ਮੈਂ ਹੀ ਸੀਗਾ ਜੀ ਕੰਪਨੀ ਜਿਹਨੇ 1 ਸਾਲ 2 ਸਾਲ ਕੰਮ ਕੀਤਾ ਉਸ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ ਉਹ ਰੱਬੀ ਜਾਨ ਦਾ ਆਪਾਂ ਨੂੰ ਕੋਈ ਨਾ ਇਹ ਬੱਚਿਆਂ ਨੇ ਸਾਨੂੰ ਅਸਲੀ ਦੱਸੀ ਜਾਂ ਨਾ ਸਾਨੂੰ ਪਤਾ ਵਾ ਅੱਜ ਕਿੰਨੀ ਖੁਸ਼ੀ ਹੈ ਬੇਟਾ ਵਾਪਸ ਆਇਆ ਜੀ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਕੀ ਕਹਿਣਾ ਚਾਹੁੰਦੇ ਆ ਜੋ ਬਰਾਇ ਸਾਹਿਬ ਨੂੰ ਪ੍ਰਾਲਾ ਕੀਤਾ ਗਿਆ ਕਿਦਾਂ ਦਾ ਮਨ ਚ ਨਹੀਂ ਜੀ ਅਬਰਾਇ ਸਾਹਿਬ ਸਾਡੇ ਵਾਸਤੇ ਰੱਬ ਇਹ ਬੱਚੇ ਅੱਜ ਵੀ ਬਾਹਰ ਜਾਣਾ ਚਾਹਦੇ ਉਹਨਾਂ ਨੂੰ ਕੋਈ ਆਪਣੇ ਦੇਖੋ ਜੀ ਬੱਚੇ ਅਸੀਂ ਤਾਂ ਕਹਿੰਦੇ ਆ ਬੱਚੇ ਜਾਨ ਆ ਲੇਕਿਨ ਗਲਤ ਕੰਮ ਨਾ ਕਰਨ ਆਪਦਾ ਵਰਕਰ ਨਹੀਂ ਧਿਆਨ ਦੇਂਦੇ ਜਾਂ ਸਟੱਡੀ ਆ ਸਟੱਡੀ ਆ ਨਹੀਂ ਧਿਆਨ ਦੇਂਦੇ ਜਦੋਂ ਗਲਤ ਕੰਮ ਕਰਦੇ ਆ ਫਿਰ ਆਹੀ ਚੱਕਰ ਪੈਂਦੇ ਆ ਜੀ ਅਸੀਂ ਅੱਜ ਵੀ ਅਬਰਾਇ ਸਾਹਿਬ ਦੇ ਰਣੀ ਆ ਰਹਾਂਗੇ ਧੰਨਵਾਦ ਇੱਕ ਨੇ ਸਾਲ ਤੋਂ ਉੱਥੇ ਬੇਜ਼ਗਾਰ ਇਹ ਸੁਖਵੀਰ ਜੰਮੀ ਨਾ ਇਹ ਗਿਆ ਸੀ ਤੁਰ ਦੁਸਰ ਸਾਲ ਵਿੱਚ ਤੁਰ ਗਿਆ ਦੋ ਚਾਰ ਲੈ ਬਾਹਰ ਕੰਮ ਕੀਤਾ ਉਦੋਂ ਬਗਰ 6 7 ਸਾਲ ਹੋ ਗਏ ਅਸੀਂ ਜਾਣੀ ਬਹੁਤ ਦੁਨੀਆ ਦੇ ਫਿਰਿਆ ਸਾਢੇ ਪੀਸਾ ਨੇ ਵੀ ਨਹੀਂ ਸੁਣੀ ਇਹਨਾਂ ਤੋਂ ਸਵਟ ਅਸੀਂ ਤਾਂ ਕਹਿ ਰਹੇ ਆ ਅਫਰਾਇ ਸਾਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ ਜਿਹਨੇ ਸਾਡੇ ਅੰਬਰਾ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ ਇੱਕ ਉਹ ਕਬੇਟਾ ਦੀ ਅਜੀਨਾ ਆਪਣੇ ਬਾਪੇ ਦਾ ਉਹ ਟੈਨਸ਼ਨ ਲੈ ਕੁੜੀਆਂ ਸੀ ਕਿੰਨੇ ਬੈਗ ਹੋਏ ਇੱਕੋ ਇੱਕ ਬੇਟਾ ਸੀ ਮੈਂ ਸੀ ਉਹ ਧੱਕੇ ਖੰਦਿੰਦੇ ਕੀ ਹੋਇਆ ਕਿਸੇ ਵਾਰ ਪਤਾ ਕਿਸੇ ਬਸ ਆ ਹੀ ਸੁਣਦੇ ਸੀ ਕਹਿੰਦੇ ਸੀ ਕਿ ਕਤਲਦਕੇ ਸਪਾਹ ਹੈ ਕਤਲਦਕੇ ਸਪਾਹ ਇਹ ਮਹਾਰਾਜ ਨੂੰ ਪਤਾ ਅੱਜ ਕਿੰਨੀ ਕੁ ਖੁਸ਼ੀ ਹੈ ਬੇੜੇ ਨੂੰ ਮਿਲ ਕੇ ਜੀ ਖੁਸ਼ੀ ਹਰ ਸਿੱਧਾ ਇੱਕ ਇਦੋਂ ਖੁਸ਼ੀ ਕਿਹੜੀ ਹੋਊਗੀ ਜਿਹੜੇ ਪੁੱਤ ਨਾਲ ਮੇਲ ਮਲਾਪ ਕਰਤਾ ਇਹਨ ਨੌਜਵਾਨ ਅੱਜ ਵੀ ਬਾਹਰ ਜਾ ਰਹੇ ਮਾਪੇ ਬਾਹਰ ਬੱਚਿਆਂ ਨੂੰ ਭੇਜ ਰਹੇ ਉਹਨਾਂ ਕੀ ਕੁੱਛ ਹੁੰਦੀ ਮੈਂ ਤਾਂ ਇਹ ਕਹੂੰਗੀ ਵੀ ਕੋਈ ਬੱਚਿਆਂ ਨੂੰ ਭੇਜੋ ਨਾ ਵੀ ਕੋਈ ਸੁਣਦਾ ਨਹੀਂ ਕਿਸੇ ਨੇ ਸੁਣਾਈ ਅਸੀਂ ਕੋਈ ਨਹੀਂ ਨਾ ਭਗਵਾਨ ਤਮਾਨ ਜਾਂ ਕੋਈ ਕੋਈ ਵੀ ਆ ਸਾਡੀ ਕਿਸੇ ਨੇ ਨਹੀਂ ਸੁਣਾਈ ਕਿ ਤਿਆਰਕ ਦੀ ਮਨਤਾ ਕੀਤੀਆਂ ਸੂਣੀਗਾ ਸੂਣੀ ਸਾਡੀ ਇਹਨਾਂ ਮਹਾਰਾਜ ਦੇ ਇਹਨਾਂ ਨੂੰ ਵਧਾਵੇ ਚੋਗਣਾ ਸੱਚਾ ਪਾਤਸ਼ਾਹ ਸਾਡੀ ਜ਼ਿੰਦਗੀ ਵੀ ਇਹਨਾਂ ਨੂੰ ਲਾਵੇ ਜਿਹੜੀ ਲਿਆ ਕੇ ਅੱਜ ਅੰਬਰਾ ਤੋਂ ਉੱਡ ਕੇ ਲਿਆ ਕੇ ਪੁੱਤ ਦੀ ਦਾਤ ਸਾਡੀ ਚੋਈ ਚਪਾਤੀ ਠੀਕ ਠੀਕ ਕੋਈ ਗੱਲ ਨਹੀਂ ਬਹੁਤ ਬਹੁਤ ਕੋਈ ਨਹੀਂ ਇਹ ਅਮਰਾਜ ਸਾਹਿਬ ਦੀ ਗੱਲ ਹੈ ਸਾਹਿਬ ਭਾਈ ਇਹ ਕਿਹੜੀ ਜਗ੍ਹਾ ਗਏ ਤੇ ਕੀ ਗੱਲ ਕੀ ਹੋਈ ਉੱਥੇ ਇਹਨਾਂ ਨੂੰ ਕੁਝ ਨਹੀਂ ਪਤਾ ਇਹ ਉੱਥੇ ਕੀ ਹੋਇਆ ਸਾਨੂੰ ਬਸ ਨਜਾਇਜ਼ ਚੱਕਿਆ ਬਸ ਉਹ ਗਲਤੀ ਇਹਨਾਂ ਦੀ ਐਸਪੀ ਆਰ ਪਰਪਰਾਈ ਹੁਵਦਾ ਇਹ ਕਰਦੇ ਹਾਂ ਸਾਨੂੰ ਉਹਨਾਂ ਨੇ ਕਢਾਇਆ ਬਸ ਭਾਈ ਆਪਣਾ ਨਾਮ ਦੱਸ ਕਿਹੜੀ ਜਗ੍ਹਾ ਤੇ ਤੁਸੀਂ ਗਏ ਸੀ ਮੈਂ ਭਾਈ ਦਬਈ ਗਿਆ ਕਿਹੜੇ ਸਾਲ ਸੂਈ 2015 ਚ ਗਿਆ ਸੀ ਜਿਹੜਾ ਕਿ ਉਹ ਨਾ ਪਹਾਣਾਪੁਰ ਤੇ ਕੋਤੂਰ ਤੇ ਆਈ ਤੇ ਕਿੰਨੀ ਦੇਰ ਹੋ ਗਈ ਹੈ 2018 ਦੇ ਵਿੱਚ ਪੜਿਆ ਨੇ ਨੇ ਹਣ ਛੱਡੇ ਤੇ ਕੀ ਗੱਲਾਂ ਜਾਂਦੇ ਜਿਹੜਾ ਉਪਰਾਲਾ ਕੀਤਾ ਗਿਆ ਉਪਰਾਏ ਦਾ ਬੋਲੋ ਐਸਪੀ ਹੋਰ ਆ ਜਾ ਬਹੁਤ ਸ਼ੁਕਰ ਕਰਦਾ ਹਾਂ ਬਸ ਅੱਗੇ ਕੋਈ ਮੁੰਡੇ ਤੇ ਗਲਤ ਕੰਮ ਨਾ ਕਰਨੋ ਬਸ ਅੱਜ ਵੀ ਚੜਾ ਤੇ ਨੌਜਵਾਨ ਬਾਹਰ ਜਾਂਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਭਾਈ ਇਹ ਤਾਂ ਉਹਨਾਂ ਨੂੰ ਇਹ ਕੰਮ ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬਸ ਤੁਹਾਡੇ ਨਾਲ ਕਿੰਨੇ ਮੁੰਡੇ ਹੋ ਸੀ ਜਿਹੜਾ ਅਸੀਂ ਭਾਈ ਤਿੰਨੇ ਜਾਣੇ ਸੀਗੇ ਉਹ ਤਿੰਨੇ ਜਣੇ ਮੈਂ ਤੁਹਾਨੂੰ ਦੋ ਜਣੇ ਪਹਿਲਾਂ ਜਦੋਂ ਉੱਥੋਂ ਦੇ ਪੁਲਿਸ ਨੇ ਚੁੱਕਿਆ ਕੀ ਕਰ ਰਹੇ ਸੀ ਤੁਸੀਂ ਕਿੱਥੇ ਸੀਗੇ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਕੋਈ ਕਾਨੂੰਨ ਗਲਤ ਹੋ ਗਿਆ ਸਾਨੂੰ ਨਹੀਂ ਪਤਾ ਕਿ ਕੀ ਹੋ ਗਿਆ ਕੀ ਨਹੀਂ ਆ ਤੁਹਾਨੂੰ ਛੇ ਦਿਨ ਜ਼ਬਰਦਸਤੀ ਕੁੱਟ ਕੇ ਮਨਾਇਆ ਹੂੰ ਕੁੱਟ ਕੇ ਮਨਾ ਕੇ ਉਹਨਾਂ ਨੇ ਕਿਹਾ ਕਿ ਨਹੀਂ ਮੰਨੋਗੇ ਤਾਂ ਤੁਹਾਨੂੰ ਮਾਰ ਦੇਣਾਗਾ ਕਿ ਕਿੰਨੇ ਦਿਨ ਜੇਲ੍ਹ ਚ ਰਹੇ 6 ਸਾਲ ਤੋਂ ਉੱਤੇ ਹੋ ਗਏ 6 ਸਾਲ ਤੋਂ ਜਦੋਂ ਵਾਪਸ ਆਏ ਉਹ ਤੇ ਮਾਂ ਨੂੰ ਮਿਲੇ ਉਹ ਕਿਹੋ ਜਿਹਾ ਲੱਗ ਰਿਹਾ ਜਿਵੇਂ ਆਪਣੇ ਪਰਿਵਾਰ ਚ ਮਿਲਨੇ ਉਹ ਬਿਹਾਰ ਜੀ ਲੱਗਿਆ ਜਿਵੇਂ ਅੱਜ ਆਇਆ ਪਰਬਤ ਮੁੜ ਕੇ ਬਾਹਰ ਜਾਂਦਾ ਹੈਗਾ ਉਹਨੂੰ ਦੋਰਾ ਨਹੀਂ ਚਲ ਚਲ ਮੈਂ ਜਿਹੜਾ ਜੋ ਕੰਮ ਕੀਤਾ ਗਿਆ ਫਿਰ ਟੀਮ ਵੱਲੋਂ ਕੀ ਕਹਿਣਾ ਚਾਹੁੰਦੇ ਨੇ ਮੇਰਾ ਨਾਮ ਮਨਪ੍ਰੀਤ ਸੰਧੂ ਆ ਮੈਂ ਅੱਜ 에ਅਰਪੋਰਟ ਤੇ ਆਇਆ ਅਬਰਾਏ ਸਾਹਿਬ ਦੀ ਬਦੌਲਤ ਇੱਕ ਨੌਜਵਾਨ ਅੱਜ ਫਾਂਸੀ ਦੀ ਸਜ਼ਾ ਤੋਂ ਛੁੱਟ ਕੇ ਆਇਆ ਸੁਖਵੀਰ ਸਿੰਘ ਆ ਲੁਧਿਆਣੇ ਤੋਂ ਤੇ ਉਹ ਇਹਨਾਂ ਨੂੰ 2018 ਵਿੱਚ ਇੱਕ ਸੋਡਾਨ ਦਾ ਕੋਈ ਨੌਜਵਾਨ ਸੀ ਉਹਦੇ ਕਤਲ ਵਿੱਚ ਇਹਨਾਂ ਨੂੰ ਫਸ ਗਏ ਸੀਗੇ ਤੇ ਬਹੁਤ ਲੰਮਾ ਕੇਸ ਚੱਲਿਆ ਇਹਨਾਂ ਨੂੰ ਪਹਿਲੇ ਪੜਾਅ 'ਚ ਜਿਹੜੀ ਆ 25-25 ਸਾਲ ਦੀ ਸਜ਼ਾ ਹੋਗੀ ਸੀਗੀ ਜਦੋਂ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਤੇ ਕੋਰਟ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾੰਤੀ ਉਹਦੇ ਤੋਂ ਬਾਅਦ ਉਹਦਾ ਪਰਿਵਾਰ ਲੱਭਣ ਦੀ ਟਰਸਟ ਨੇ ਬਰਾਇ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਬਲੱਡ ਮਨੀ ਦੇ ਕੇ ਆਪਾਂ ਇਹਨਾਂ ਨੂੰ ਬਚਾ ਲਈਏ ਪਰ ਉਸ ਨੌਜਵਾਨ ਜਿਹੜਾ ਮਰਤਕ ਸੀ ਉਹਦਾ ਪਰਿਵਾਰ ਨਹੀਂ ਲੱਭ ਸਕਿਆ ਜਿਸ ਕਾਰਨ ਮੁੜ ਕੇ ਇੱਕ ਵਾਰ ਫਿਰ ਆ ਇਹਨੂੰ ਪਰਿਵਾਰ ਨੂੰ ਪੀੜਤ ਪਰਿਵਾਰ ਲਗਾਤਾਰ ਸਾਡੇ ਸੰਪਰਕ ਚ ਸੀਗਾ ਇਹ ਵਾਲੇ ਬੱਚਿਆਂ ਦੇ ਪਰਿਵਾਰ ਤਿੰਨ ਜਾਣੇ ਸੀ ਇਸ ਕੇਸ ਦੇ ਵਿੱਚ ਫਿਰ ਅਵਰਾਜ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਪਰ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਆ ਤੇ ਉਹ ਪ੍ਰਮਾਤਮਾ ਨੇ ਕਿਰਪਾ ਕੀਤੀ ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹਨਾਂ ਇਹ ਬਰੀ ਹੋ ਗਏ ਬੱਚੇ ਤਿੰਨੇ ਦੋ ਜਾਣੇ ਪਹਿਲਾਂ ਆ ਚੁੱਕੇ ਜਿੰਨਾਂ ਚ ਇੱਕ ਬੰਗੇ ਦਾ ਸੀਗਾ ਇੱਕ ਅਮਰਸਰ ਜ਼ਿਲ੍ਹੇ ਦਾ ਸੀਗਾ ਤੇ ਇਹ ਜਿਹੜਾ ਲੁਧਿਆਣੇ ਦਾ ਸੀਗਾ ਸੁਖਵੀਰ ਜਿਹੜਾ ਇਹ ਅੱਜ ਆਇਆ ਏ ਮਤਲਬ ਇਕਲੌਤਾ ਪੁੱਤ ਸੀਗਾ ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ ਇਹਦੇ ਪਿਤਾ ਜੀ ਬਹੁਤ ਬਿਮਾਰ ਨੇ ਇਹਦੇ ਸੋਚ ਕੇ ਹੀ ਇਹਦਾ ਸਾਰਾ ਕਰਕੇ ਕਿ ਕਿੱਦਾਂ ਮੇਰਾ ਪੁੱਤ ਫਸ ਗਿਆ ਜਿਹੜੀ ਸਰਵਦਾਪਾਲਾ ਟਰਸਟ ਦੀ ਇਹਦਾ ਉਪਰਾਲੇ ਕਰ ਰਹੀ ਹੈ ਕੀ ਕਹਿਣਾ ਚਾਹੋਗੇ ਜੀ ਹੁਣ ਤਾਂ ਕਿ ਕਿੰਨੇ ਬੰਦੇ ਜਿਹੜੇ ਬਾਹਰੋਂ ਲੈ ਕੇ ਆਉਂਦੇ ਆ ਅਬਰਾਇ ਸਾਬ ਲਗਾਤਾਰ ਤੁਸੀਂ ਸਾਰੇ ਜਾਣਦੇ ਆ ਸਰਵਦਾਪਾਲਾ ਟਰਸਟ ਉਹਨਾਂ ਨੇ ਬਣਾਈ ਜਿਹੜੀ ਬਿਨਾ ਕਿਸੇ ਮਜਬ ਧਰਮਕ ਉਹ ਜੀ ਜਾਤ ਦੇਸ਼ ਵੇਖਿਆਂ ਕੰਮ ਕਰਦੀ ਆ ਇਹ ਹੁਣ ਤੱਕ 150 ਦੇ ਕਰੀਬ ਜਿਹੜੇ ਨੌਜਵਾਨ ਆ ਜਿਨ੍ਹਾਂ ਨੂੰ ਲੰਮੀਆਂ ਸਜ਼ਾਵਾਂ ਹੋਈਆਂ ਸੀ ਜਾਂ ਮੌਤ ਦੀ ਸਜ਼ਾ ਹੋਈ ਸੀਗੀ ਉਹਨਾਂ ਨੂੰ ਮੌਤ ਦੇ ਮੂੰਹੋਂ ਕੱਢ ਕੇ ਉਹ ਉਹਨਾਂ ਦੇ ਵਾਰਸਾਂ ਤੱਕ ਪਹੁੰਚਾ ਚੁੱਕੇ ਨੇ ਤੇ ਇਸ ਤੋਂ ਇਲਾਵਾ ਤੁਸੀਂ ਜਾਣਦੇ ਜੀ ਵੀ ਡੈੱਡ ਬਾਡੀਆਂ ਦਾ ਵੀ ਲਿਆਉਂਦੇ ਆ ਜਿਹੜੀਆਂ ਅਰਬ ਦੇਸ਼ਾਂ ਵਿੱਚ ਮੌਤਾਂ ਹੋ ਜਾਂਦੀਆਂ ਨੌਜਵਾਨਾਂ ਦੀਆਂ ਮਾਪਿਓ ਆਪਣੇ ਬੱਚਿਆਂ ਨੂੰ ਉਹਦਾ ਮੂੰਹ ਨਹੀਂ ਵੇਖ ਸਕਦੇ ਲਿਆ ਨਹੀਂ ਸਕਦੇ ਉਹਦੇ ਵਿੱਚ ਵੀ ਲਗਾਤਾਰ ਜਿਹੜੀ ਆ ਉਹ ਕੰਮ ਕਰ ਰਹੇ ਨੇ